ਸਤਿ ਸ਼੍ਰੀ ਅਕਾਲ ਮੈਂ ਹਾਂ ਗੁਰਿੰਦਰਪਾਲ ਸਿੰਘ ਤੇ ਅਮਰੀਕਨ ਟਾਈਮ ਟੀਵੀ ਤੁਸੀਂ ਦੇਖ ਰਹੇ ਹੋ ਤੇ ਪੇਸ਼ ਹਨ ਵਰਲਡ ਨਿਊਜ਼ ਪ੍ਰਸਿੱਧ ਪੰਜਾਬੀ ਗਾਇਕ ਅਤੇ ਗੀਤਕਾਰ ਕਰਨ ਔਜਲਾ ਨੇ ਇੱਕ ਵਾਰ ਫਿਰ ਆਪਣੇ ਮਾਨਵਤਾ ਦ੍ਰਿਸ਼ਟੀਕੋਣ ਨਾਲ ਲੋਕਾਂ ਦਾ ਦਿਲ ਜਿੱਤ ਲਿਆ ਯੂਰਪ ਅਤੇ ਦੇ ਮਾਲਟਾ ਵਿੱਚ ਚੱਲ ਰਹੇ ਬਾਰਡਰ ਬ੍ਰੇਕਿੰਗ ਪ੍ਰੋਗਰਾਮ ਦੌਰਾਨ ਉਸਨੇ ਸਟੇਜ ਤੋਂ ਐਲਾਨ ਕੀਤਾ ਕਿ ਤੱਕ ਇਹ 쇼 ਤੋਂ ਆਪਣੀ ਪੂਰੀ ਫੀਸ ਪੰਜਾਬ ਦੇ ਹੜ੍ਹ ਪੀੜਤਾ ਦੀ ਮਦਦ ਲਈ ਦਾਨ ਕਰਨਗੇ ਤੇ ਗਾਇਕ ਕਰਨ ਔਜਲਾ ਨੇ ਪ੍ਰੋਗਰਾਮ ਦੇ ਵਿਚਕਾਰ ਇਹ ਜਾਣਕਾਰੀ ਦਿੱਤੀ ਹੈ ਤੇ ਤੁਰੰਤ ਇਵੈਂਟ ਮੈਨੇਜਰ ਨੂੰ ਇਸ ਦੀ ਨੋਟ ਕਰਨ ਲਈ ਵੀ ਕਿਹਾ ਤੇ ਜਿਵੇਂ ਹੀ ਇਹ ਐਲਾਨ ਹੋਇਆ ਤਾਂ ਦਰਸ਼ਕਾਂ ਵਿੱਚ ਮੌਜੂਦ ਹਜ਼ਾਰਾਂ ਪ੍ਰਸ਼ੰਸਕਾਂ ਨੇ ਤਾੜੀਆਂ ਨਾਲ ਉਹਨਾਂ ਦੇ ਬਿਆਨ ਦਾ ਸਵਾਗਤ ਕੀਤਾ ਤੇ ਕਰਨ ਔਜਲਾ ਨੇ ਐਲਾਨ ਕਰਦੇ ਹ ਕਿਹਾ ਕਿ ਜਿਨੇ ਜੋਗਾ ਆ ਪੰਜਾਬ ਨਾਲ ਖੜਾ ਹਾਂ ਕਰਨ ਔਜਲਾ ਦੇ ਇਸ ਕਦਮ ਦੀ ਨਾ ਸਿਰਫ ਪੂਰੇ ਪੰਜਾਬ ਦੇ ਸਗੋਂ ਦੁਨੀਆ ਭਰ ਵਿੱਚ ਰਹਿੰਦੇ ਉਹਨਾਂ ਦੇ ਪ੍ਰਸ਼ੰਸਕਾਂ ਨੇ ਵੀ ਛਲੰਗਾ ਕੀਤੀ ਹੈ ਤੇ ਇਹ ਧਿਆਨ ਦੇਣ ਯੋਗ ਹੈ ਕਿ ਇਹ ਪਹਿਲੀ ਵਾਰ ਨਹੀਂ ਹੈ ਤੇ ਜਦੋਂ ਕਰਨ ਔਜਲਾ ਨੇ ਪੰਜਾਬ ਦੇ ਹੜਪੀੜਤਾਂ ਦੀ ਮਦਦ ਲਈ ਕਦਮ ਚੁੱਕੇ ਹਨ ਅਮਰੀਕੀ ਸੂਬੇ ਜਾਰਜੀਆ ਚ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਵੱਡੇ ਪੱਧਰ ਤੇ ਕਾਰਵਾਈ ਕੀਤੀ ਗਈ ਹੈ ਇਸ ਕਾਰਵਾਈ ਨੇ ਨਾ ਸਿਰਫ ਕਾਮਿਆਂ ਨੂੰ ਹਿਲਾ ਕੇ ਰੱਖ ਦਿੱਤਾ ਸਗੋਂ ਕਾਰ ਨਿਰਮਾਣ ਕੰਪਨੀਆਂ ਹੰਡਾਈ ਦੇ ਕੀਆ ਦੇ ਕਲੈਕਸ਼ਨ ਵਾਨ ਬੈਟਰੀ ਪ੍ਰੋਜੈਕਟ ਨੂੰ ਵੀ ਰੋਕ ਦਿੱਤਾ ਹੈ ਸੋ ਰਿਪੋਰਟ ਅਨੁਸਾਰ ਯੂ ਐਸ ਇਮੀਗ੍ਰੇਸ਼ਨ ਅਤੇ ਕਸਟਮਸ ਇਨਫੋਰਸਮੈਂਟ ਨੇ ਜਾਰਜੀਆ ਚ ਹੰਡਾਈ ਨਾਲ ਸੰਬੰਧਿਤ ਬਣ ਰਹੀ ਇੱਕ ਬੈਟਰੀ ਫੈਕਟਰੀ ਦੇ ਛਾਪਾ ਮਾਰਦੇ ਲਗਭਗ 475 ਕਾਮਿਆਂ ਨੂੰ ਹਿਰਾਸਤ ਚ ਲੈ ਲਿਆ ਤੇ ਇਸ ਫੈਕਟਰੀ ਨੂੰ ਸੂਬੇ ਦੇ ਇਤਿਹਾਸ ਚ ਸਭ ਤੋਂ ਵੱਡਾ ਉਦਯੋਗਿਕ ਨਿਵੇਸ਼ ਪ੍ਰੋਜੈਕਟ ਮੰਨਿਆ ਜਾਂਦਾ ਸੀ ਜਾਰਜੀਆ ਦੇ ਰਿਪਬਲਿਕਨ ਗਵਰਨਰ ਬ੍ਰਾਈਨ ਕੈਂਪ ਨੇ ਇਸ ਨੂੰ ਸੂਬੇ ਦੀ ਆਰਥਿਕਤਾ ਲਈ ਵੱਡੀ ਛਾਲ ਕਿਹਾ ਪਰ ਇਸ ਛਾਪੇ ਮਾਰੀ ਨੇ ਨਾ ਸਿਰਫ ਕੰਮ ਨੂੰ ਰੋਕ ਦਿੱਤਾ ਸਗੋ ਅਮਰੀਕਾ ਦੇ ਦੱਖਣੀ ਕੋਰੀਆ ਦੇ ਸਬੰਧਾਂ 'ਚ ਖਟਾਸ ਦੀ ਸੰਭਾਵਨਾ ਵੀ ਵਧਾ ਦਿੱਤਾ ਹੈ। ਮੌਸਮ ਵਿਭਾਗ ਵੱਲੋਂ ਪੰਜਾਬ ਵਿੱਚ 10 ਸਤੰਬਰ ਤੱਕ ਮੀਂਹ ਦਾ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ ਤੇ ਮੌਸਮ ਵਿਭਾਗ ਅਨੁਸਾਰ ਅਗਲੇ 3 ਦਿਨ ਸੂਬੇ ਵਿੱਚ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ ਤੇ ਇਸ ਵਿਚਕਾਰ ਰਾਹਤ ਦੀ ਗੱਲ ਇਹ ਹੈ ਕਿ ਪਾਖੜਾ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਘਟ ਰਿਹਾ ਤੇ ਇਸ ਤੋਂ ਇਲਾਵਾ ਹਿਮਾਚਲ ਅਤੇ ਜੰਮੂ ਕਸ਼ਮੀਰ ਵਿੱਚ ਵੀ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ ਤੇ ਜ਼ਿਕਰਯੋਗ ਹੈ ਕਿ ਪੰਜਾਬ 'ਚ ਆਏ ਹਨਾ ਕਰਨ 2000 ਦੇ ਲਗਭਗ ਪਿੰਡਾਂ ਪ੍ਰਭਾਵਿਤ ਹੋਏ ਨੇ ਤੇ ਘੜਾ ਕਾਰਨ ਸਮੁੱੱਚੇ ਵਿੱਚ 46 ਵਿਅਕਤੀਆਂ ਦੀ ਜਾਨ ਚਲੀ ਗਈ ਹੈ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਫੌਜ ਐਨਡੀਆਰਐਫ ਅੱਦੇ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਲਗਾਤਾਰ ਰਾਹਤ ਕਾਰਜ ਚਲਾਏ ਜਾ ਰਹੇ ਹਨ ਤੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲਦੀ ਹੀ ਪੰਜਾਬ ਸਣੇ ਸਾਰੇ ਹੜ੍ਹ ਪ੍ਰਭਾਵਿਤ ਰਾਜਾਂ ਦਾ ਦੌਰਾ ਕਰਨਗੇ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆਈ ਹੈ ਕਿ ਪ੍ਰਧਾਨ ਮੰਤਰੀ ਮੋਦੀ ਖੁਦ ਮੌਕੇ ਦਾ ਦੌਰਾ ਕਰਨਗੇ ਤੇ ਇਲਾਕੇ ਦਾ ਜਾਇਜ਼ਾ ਲੈਣਗੇ। ਅਜੇ ਨਾ ਲਈ ਪ੍ਰਧਾਨ ਮੰਤਰੀ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਸਿੱਧੇ ਤੌਰ ਤੇ ਵੀ ਮੁਲਾਕਾਤ ਕਰਨਗੇ ਦੱਸ ਦਈਏ ਕਿ ਇਸ ਵੇਲੇ ਪੰਜਾਬ ਹਿਮਾਚਲ ਉੱਤਰਾਖੰਡ ਤੇ ਜੰਮੂ ਕਸ਼ਮੀਰ ਹੜ੍ਹਾਂ ਦੀ ਮਾਰ ਚੱਲ ਰਹੀਆਂ ਹਨ ਤੇ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਦਫ਼ਤਰ ਪੀ ਐਮਓ ਖੁਦ ਹੜ੍ਹ ਦੀ ਸਥਿਤੀ ਤੇ ਨਜ਼ਰ ਰੱਖ ਰਿਹਾ ਤੇ ਕੇਂਦਰੀ ਅਧਿਕਾਰੀਆਂ ਅਤੇ ਰਾਜਾਂ ਦੇ ਮੁੱਖ ਮੰਤਰੀਆਂ ਨਾਲ ਮੀਟਿੰਗ ਕਰਕੇ ਜ਼ਰੂਰੀ ਕਦਮ ਚੁੱਕੇ ਜਾਣਗੇ ਕੁਦਰਤੀ ਆਫਤਤ ਦੀ ਇਸ ਘੜੀ ਵਿੱਚ ਕੇਂਦਰ ਸਰਕਾਰ ਪੂਰੀ ਤਿਆਰੀ ਨਾਲ ਸਾਰੇ ਰਾਜਾਂ ਦੇ ਨਾਲ ਖੜੀ ਹੈ ਤੇ ਸਰਕਾਰੀ ਸੂਤਰਾਂ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਾਲ ਹੀ ਵਿੱਚ ਆਏ ਹੜਾ ਤੋਂ ਪ੍ਰਭਾਵਿਤ ਰਾਜਾਂ ਦਾ ਦੌਰਾ ਕਰਨਗੇ ਅਤੇ ਸਥਿਤੀ ਦਾ ਜਾਇਜ਼ਾ ਲੈਣਗੇ। ਪੰਜਾਬ ਅਤੇ ਜੰਮੂ ਕਸ਼ਮੀਰ ਸਮੇਤ ਉੱਤਰੀ ਪਾਰ ਦੇ ਕਈ ਰਾਜਾਂ ਵਿੱਚ ਪਾਰੀ ਬਾਰਿਸ਼ ਕਾਰਨ ਝਾਲਮਾਲ ਦਾ ਨੁਕਸਾਨ ਹੋਇਆ ਹੈ। ਪਿਛਲੇ ਕੁਝ ਸਮੇਂ ਤੋਂ ਭਾਰਤ ਅਤੇ ਅਮਰੀਕੀ ਰਿਸ਼ਤਿਆਂ ਦੇ ਵਿੱਚ ਤਲਖੀ ਦੇਖਣ ਨੂੰ ਮਿਲ ਰਹੀ ਹੈ ਤੇ ਅਜੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ 트੍ਰੰਪ ਨੇ ਇੱਕ ਨਵਾਂ ਐਗਜ਼ੀਕਿਊਟਿਵ ਆਰਡਰ ਜਾਰੀ ਕੀਤਾ ਤੇ ਜਿਸ ਦੇ ਤਹਿਤ 100 ਬਾਰ ਯਾਨੀ ਕਿ 8 ਸਤੰਬਰ ਤੋਂ ਉਹਨਾਂ ਵਪਾਰੀ ਸਾਥੀ ਦੇਸ਼ਾਂ ਨੂੰ ਟੈਰਿਫ ਛੋਟ ਮਿਲੇਗੀ ਜੋ ਅਮਰੀਕਾ ਨਾਲ ਉਦਯੋਗਿਕ ਨਿਰਯਾਤ ਤੇ ਸਮਝੌਤਾ ਕਰਨਗੇ ਇਹ ਛੋਟ ਖਾਸ ਤੌਰ ਤੇ ਮਹੱਤਵਪੂਰਨ ਚੀਜ਼ਾਂ ਜਿਵੇਂ ਕਿ ਨਿੱਕਲ ਸੋਨਾ ਫਾਰਮਾਸਿਓਟਿਕਲ ਕੰਪਾਊਂਡ ਅਤੇ ਕੈਮੀਕਲਸ ਤੇ ਵੀ ਦਿੱਤੀ ਜਾਵੇਗੀ ਇਸ ਦਾ ਮਕਸਦ ਗਲੋਬਲ ਵਪਾਰ ਪ੍ਰਣਾਲੀ ਤੇ ਮੁੜ ਗਠਿਤ ਕਰਨਾ ਅਮਰੀਕੀ ਵਪਾਰ ਕਾਟੇ ਨੂੰ ਘਟਾਉਣਾ ਤੇ ਵਪਾਰਕ ਸਾਥੀਆਂ ਨੂੰ ਹੋਰ ਸੌਦੇਬਾਜ਼ੀ ਲਈ ਪ੍ਰੇਰਿਤ ਕਰਨਾ ਹੈ ਭਾਰਤੀ ਕ੍ਰਿਕਟ ਕੰਟਰੋਲ ਬੋਰਡ BCCI ਨੇ ਆਸਟ੍ਰੇਲੀਆ A ਵਿਰੁੱਧ 16 ਸਤੰਬਰ ਤੋਂ ਖੇਡੇ ਜਾਣ ਵਾਲੇ ਦੋ ਅਣਅਧਿਕਾਰਤ ਟੈਸਟ ਮੈਚਾਂ ਲਈ ਇੰਡੀਆ A ਟੀਮ ਦਾ ਐਲਾਨ ਕਰ ਦਿੱਤਾ ਹੈ। ਸ਼੍ਰੇਸ਼ अय्यर ਨੂੰ ਇਸ ਟੀਮ ਦਾ ਕਪਤਾਨ ਬਣਾਇਆ ਗਿਆ ਤੇ ਦਾਸ ਰਹੀ ਹੈ ਕਿ ਇੰਡੀਆ A ਅਤੇ ਆਸਟ੍ਰੇਲੀਆ A ਵਿਚਕਾਰ ਲਖਨਊ ਵਿੱਚ ਦੋ ਅਣਅਧਿਕਾਰਤ ਟੈਸਟ ਮੈਚ ਖੇਡੇ ਜਾਣਗੇ। ਪਹਿਲਾ ਮੈਚ 16 ਤੋਂ 19 ਸਤੰਬਰ ਤੱਕ ਅਤੇ ਦੂਜਾ ਮੈਚ 23 ਤੋਂ 25 ਸਤੰਬਰ ਤੱਕ ਖੇਡਿਆ ਜਾਵੇਗਾ। केएल राहुल ਅਤੇ ਮੁਹੰਮਦ ਸਿਰਾਜ ਵੀ ਆਸਟ੍ਰੇਲੀਆ ਦੇ ਵਿਰੁੱਧ ਇੰਡੀਆ A ਲਈ ਖੇਡਣਗੇ ਹਾਲਾਂਕਿ ਦੋਵੇਂ ਭਾਰਤੀ 스타 ਦੂਜਾ ਟੈਸਟ ਮੈਚ ਖੇਡਣਗੇ ਕੇਐਲ ਰਾਹੁਲ ਅਤੇ ਮੁਹੰਮਦ ਸਿਰਾਜ ਨੂੰ ਦੂਜੇ ਅਣਅਧਿਕਾਰਤ ਟੈਸਟ ਮੈਚ ਲਈ ਟੀਮ ਵਿੱਚ ਸ਼ਾਮਲ ਕੀਤਾ ਜਾਵੇਗਾ ਤੇ ਦੋਵੇਂ ਭਾਰਤੀ 스타 ਪਹਿਲੇ ਅਣਅਧਿਕਾਰਤ ਟੈਸਟ ਤੋਂ ਬਾਅਦ ਟੀਮ ਵਿੱਚ ਦੋ ਖਿਡਾਰੀਆਂ ਦੀ ਥਾਂ ਲੈਣਗੇ ਸ਼੍ਰੇਣੀ 4 ਦਾ ਤੂਫਾਨ ਕੀਕੋ ਅਮਰੀਕਾ ਦੇ ਹਵਾਈ ਟਾਪੂਆਂ ਵੱਲ ਵਧ ਰਿਹਾ ਜਿਸ ਤੋਂ ਬਾਅਦ ਅਧਿਕਾਰੀਆਂ ਨੇ ਇਲਾਕੇ ਵਿੱਚ ਐਮਰਜੈਂਸੀ ਐਲਾਨ ਦਿੱਤੀ ਹੈ ਤੇ ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਰਾਸ਼ਟਰੀ ਮੌਸਮ ਸੇਵਾ ਐਨ ਡਬਲਯੂ ਐਸ ਅਨੁਸਾਰ ਸਵੇਰੇ 5 ਵਜੇ ਹਵਾਈ ਸਟੈਂਡਰਡ ਟਾਈਮ ਜਾਂ ਪੂਰਬੀ ਸਟੈਂਡਰਡ ਟਾਈਮ ਅਨੁਸਾਰ ਸਵੇਰੇ 11 ਵਜੇ ਤੱਕ ਤੂਫਾਨ ਕੀਕੋ ਹਲੋਲੂ ਤੋਂ ਲਗਭਗ 1205 ਮੀਲ ਪੂਰਬ ਦੱਖਣ ਪੂਰਬ ਵਿੱਚ ਸੀ ਤੇ ਇਸ ਦੀਆਂ ਹਵਾਵਾਂ ਦੀ ਰਫ਼ਤਾਰ 130 ਮੀਲ ਪ੍ਰਤੀ ਘੰਟਾ ਸੀ ਅਤੇ ਇਹ 25 ਮੀਲ ਪ੍ਰਤੀ ਘੰਟੇ ਦੀ ਰਸਤਾਰ ਨਾਲ ਪੱਛਮੇ ਉੱਤਰ ਪੱਛਮ ਵੱਲ ਵਧਦੇ ਅਸੀਂ ਤੇ ਮੌਸਮ ਵਿਭਾਗ ਦਾ ਅਨੁਮਾਨ ਹੈ ਕਿ ਇਹ ਤੂਫਾਨ ਐਤਵਰ ਤੱਕ ਬਿਗ ਆਈਲੈਂਡ ਅਤੇ ਮਾਇਓਈ ਤੱਕ ਪਹੁੰਚ ਸਕਦਾ ਤੇ ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਕਿਕੋ ਨਾਮੀ ਇਹ ਤੂਫਾਨ ਸੋਮਵਾਰ ਦੇ ਰਾਤ ਦੇ ਹਫਤੇ ਦੇ ਅੱਧ ਤੱਕ ਹਵਾਈ ਟਾਪੂਆਂ ਤੇ ਪਹੁੰਚਦੇ ਸਮੇਂ ਤੇ ਇਸ ਦੇ ਆਪਣੀ ਚਰਮ ਸੀਮਾ ਤੇ ਸਿਖਰ ਤੇ ਪਹੁੰਚਣ ਦੀ ਸੰਭਾਵਨਾ ਹੈ ਦਿੱਲੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਮੀਂਹ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਬਿਹਾਰ ਉੱਤਰ ਪ੍ਰਦੇਸ਼ ਦਿੱਲੀ ਅਤੇ ਪੰਜਾਬ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਕੁਦਰਤੀ ਆਫਤ ਨੇ ਲੋਕਾਂ ਦਾ ਜੀਵਨ ਮੁਸ਼ਕਲ ਬਣਾ ਦਿੱਤਾ ਤੇ ਇਸ ਪਾਰੀ ਬਾਰਿਸ਼ਾਂ ਦਾ ਜਿੱਠਣ ਲਈ ਐਨਡੀਆਰਐਫ ਦੀ ਟੀਮ ਨੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ ਇਸ ਦੌਰਾਨ ਮੌਸਮ ਵਿਭਾਗ ਨੇ ਅੱਜ ਯਾਨੀ 7 ਸਤੰਬਰ ਨੂੰ ਕਈ ਰਾਜਾਂ ਵਿੱਚ ਪਾਰੀ ਬਾਰਿਸ਼ ਹੋਣ ਦੀ ਚੇਤਾਵਨੀ ਦਿੱਤੀ ਹੈ ਤਾਂ ਰਾਜਸਥਾਨ ਦਿੱਲੀ ਐਨਸੀਆਰ ਦੇ ਵਿੱਚ بارش ਦੀ ਚੇਤਾਵਨੀ ਅਤੇ ਮੌਸਮ ਵਿਭਾਗ ਦੇ ਅਨੁਸਾਰ ਦਿੱਲੀ ਐਨਸੀਆਰ ਵਿੱਚ ਇਸ ਸਮੇਂ ਮੀਂਹ ਤੇ ਕੋਈ ਰਾਤ ਨਹੀਂ ਹੈ ਤੇ ਅੱਜ ਦੁਪਹਿਰ ਜਾਂ ਸ਼ਾਮ ਨੂੰ ਦਿੱਲੀ ਵਿੱਚ ਦਰਮਿਆਨੀ ਤੋਂ ਪਾਰੀ بارش ਹੋ ਸਕਦੀ ਹੈ ਗਰ ਤੂਫਾਨ ਦੀ ਵੀ ਚੇਤਾਵਨੀ ਤੇ ਇਸ ਦੇ ਨਾਲ ਹੀ ਜੇਕਰ ਅਸੀਂ ਦਿੱਲੀ ਵਿੱਚ ਤਾਜ਼ਾ ਹੜ੍ਹਾਂ ਦੀ ਸਥਿਤੀ ਦੀ ਗੱਲ ਕਰੀਏ ਤਾਂ ਇੱਥੇ ਜਮੁਨਾ ਦੇ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਗਿਆ ਸੋ ਅੱਜ ਦੇ ਬੁਲੇਟਨ ਵਿੱਚ ਐਨਆਈ ਦੇ ਆ ਗਿਆ ਧੰਨਵਾਦ